ਤੇ ਜਿਹੜੀ ਬਾਦਲ ਸਾਹਿਬ ਦੀ ਜਿਹੜਾ ਹੁਣ ਆਹ ਹੋਇਆ, ਉਹਨਾਂ ਨੇ ਮਾਫੀ ਮੰਗਣ ਲੱਗੇ ਨੇ ਹਨਾ, ਆਪਣੀ ਤਨਖਾਹ ਲਵਾਈ ਆ। ਸੁਣਨ ਚ ਤਾਂ ਇਹ ਵੀ ਆਇਆ ਉੱਥੇ ਵੀ ਹੁਣ ਉਹ ਪਹਿਲਾਂ ਹੀ ਬੀਬੀਆਂ ਜਿਹੜੀਆਂ ਨੇਗੀਆਂ ਉਹ ਬਾਥਰੂਮ ਬੂਥਰੂਮ ਸਾਫ਼ ਕਰਦੇ ਨੇ ਤੇ ਜਾ ਕੇ ਬਾਅਦ ਚੋਂ ਜੀ ਝਾੜੂ ਉੱਪਰ ਦੀ ਉੱਪਰ ਫੇਰ ਰਹੇ ਨੇਗੇ ਹਨਾ। ਤੇ ਉਹ ਕੀ ਚੀਜ਼ ਆ, ਮਤਲਬ ਉਹ ਦਿਖਾਵਾ ਹੀ ਆ ਕਿ ਸਿੱਖ ਕੌਮ ਨੂੰ ਫੇਰ
ਦੇਖੋ ਬਾਬਾ ਜੀ, ਜੇ ਆਪਾਂ ਗੁਰੂ ਰਾਮਦਾਸ ਮਹਾਰਾਜ ਨੂੰ ਧੋਖਾ ਦੇਵਾਂਗੇ ਨਾ, ਧੋਖਾ ਦੇ ਉਹ ਦੇਖ ਲਓ ਹੁਣ ਵੀ ਮਹਾਰਾਜ ਭੁਗਤ ਰਹੇ ਨੇ ਨਾ ਜੀ, ਉਹ ਭੁਗਤਣਗੇ।
ਹਾਂਜੀ, ਹਾਂ, ਭੁਗਤ ਰਹੇ ਆ। ਹਾਂ ਹਾਂ
ਜਿਹੜਾ ਮਹਾਰਾਜ ਨੂੰ ਧੋਖਾ ਦਊਗਾ ਨਾ, ਗੁਰੂ ਰਾਮਦਾਸ ਮਹਾਰਾਜ ਦਾ ਦਰਬਾਰ ਐਡਾ ਦਰਬਾਰ ਹੈ ਨਾ, ਉੱਥੇ ਤਾਂ ਬਸ ਤੁਸੀਂ ਆਪਾਂ ਨਿਮਕੇ ਹੀ ਚੱਲੋ ਬਸ, ਜੇ ਜਾਣਾ ਉੱਥੇ, ਨਹੀਂ ਤਾਂ ਸਾਡਾ ਕੱਖ ਨਹੀਂ ਰਹਿਣਾ ਹੈਗਾ, ਕੱਖ ਰਿਹਾ ਵੀ ਨਹੀਂ ਹੈਗਾ, ਹਨਾ।
ਹਾਂ ਹਾਂ, ਅਨਿਆਏ ਹੁੰਦਾ ਬਸ। ਹਾਂ, ਹਾਂਜੀ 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 ਹਾਂ
ਤੁਸੀਂ ਹੁਣ ਅਕਾਲੀ ਦਲ ਸਾਰਾ ਹੀ ਦੇਖ ਲਓ ਕਿਵੇਂ ਖੜਾ ਸੀ, ਕਟਹਿਰੇ 'ਚ ਖੜਾ ਸੀ ਇੱਕ ਤਰ੍ਹਾਂ ਦਾ, ਹਨਾ ਉੱਥੇ।
ਹਾਂ ਹਾਂ ਜੀ
ਤੇ ਚਾਹੇ ਮੰਨਦੇ ਆ ਵੀ ਚਲੋ ਸ਼ਾਇਦ ਇਹਨਾਂ ਦਾ ਆਪਸ 'ਚ ਕੋਈ ਉਹ ਹੋਵੇ ਤਾਂ ਵੀ ਸਾਰਾ ਕੁਝ ਤਾਂਗ ਜੰਗ ਜਿਹੜਾ ਆਪਣਾ ਹੀ ਹੋਵੇ ਇਹਨਾਂ ਦਾ, ਪਰ ਕਬੂਲ ਤਾਂ ਸਾਰਾ ਕੁਝ ਹੋ ਗਿਆ ਨਾ, ਲੋਕਾਂ ਨੂੰ ਤਾਂ ਸਾਰਾ ਦੁਨੀਆ ਨੂੰ ਪਤਾ ਲੱਗ ਗਿਆ ਵੀ ਆਹ ਭਈ ਇਹਨਾਂ ਨੇ ਗੁਨਾਹ ਕੀਤੇ ਨੇ।
ਹਾਂ ਹਾਂਜੀ ਹਾਂ। ਇੰਨੇ ਗੁਨਾਹ ਕੀਤੇ ਨੇ, ਗੁਨਾਹ ਕਰਕੇ ਵੀ ਹਲੇ ਵੀ ਤਾਕ ਚ ਨੇ।
ਹਾਂ
ਮਤਲਬ ਹੋਣਾ ਤਾਂ ਚਾਹੀਦਾ ਵੀ ਭਾਈ ਉਹ ਹਲੇ ਵੀ ਮਤਲਬ ਜਿਹੜੀ ਆਪਾਂ ਕਹਿੰਦੇ ਫਾਰਮੈਲਿਟੀਆਂ ਚੱਲ ਰਹੀਆਂ ਨੇ ਹਨਾ, ਵੀ ਹੁਣ ਇੰਨਾ ਕੁਝ ਕਰ ਲਿਆ ਤੁਸੀਂ, ਸਭ ਕੁਝ ਕਰ ਲਿਆ।
ਹਾਂ।
ਸਿੱਖ ਕੌਮ ਤਾਂ ਇੰਨੀ ਉਹ ਆ ਕਿ ਉਹੀ ਬਖਸ਼ ਦਿੰਦੇ ਨੇ, ਪਰ ਆਹ ਜਿਹੜਾ ਮਤਲਬ ਕਿਸੇ ਨਾਲ ਨਾਟਕ ਤਾਂ ਨਾ ਕਰਿਆ ਜਾਵੇ ਹਨਾ।
ਹੂੰ। ਬਾਬਾ ਜੀ, ਸਿੱਖ ਕੌਮ ਤਾਂ ਤੁਸੀਂ ਦੇਖੋ ਵੀ ਕਾਂਗਰਸ ਨੇ ਹਮਲਾ ਕੀਤਾ ਸੀ, ਕਾਂਗਰਸ ਨੇ ਹਮਲਾ ਕਰਵਾਇਆ ਸੀ, ਸਰਕਾਰ ਕਾਂਗਰਸ ਦੀ ਬਣ ਗਈ ਸੀ ਇੱਥੇ ਪੰਜਾਬ 'ਚ, ਹਨਾ।
ਹਾਂ ਹਾਂਜੀ ਹਾਂ ਹਾਂਜੀ, ਫਿਰ ਸਰਕਾਰ ਦੇ ਹਾਂ ਵਾਹਿਗੁਰੂ ਹਾਂਜੀ
ਟੈਂਕ ਤੋਪਾਂ ਚੜਵਾ ਕੇ, ਹਨਾ, ਫਿਰ ਵੀ ਸਰਕਾਰ ਬਣਾ ਗਏ।
ਹਾਂਜੀ, ਮਤਲਬ
ਇਹਨਾਂ ਨੇ ਕਬੂਲ ਕੀਤਾ ਹੁਣ, ਜੇ ਕਬੂਲ ਕਰਕੇ ਵੀ ਇਹ ਨਿਮਕੇ ਚੱਲਣ, ਯਾਨੀ ਕਿ ਦੁਨੀਆ ਦੇ ਪੈਰ ਝਾੜਨ, ਹਨਾ, ਲੋਕਾਂ ਵੀ ਸੰਗਤ ਦੇ ਪੈਰ ਝਾੜਨ, ਜੋੜੇ ਝਾੜਨ, ਇਹ ਫੇਰ ਇਹਨਾਂ ਨੂੰ ਮਾੜਾ ਮੋਟਾ ਕੁਝ ਮਿਲ ਸਕਦਾ, ਨਹੀਂ ਇਹ ਜਿੰਨਾ ਮਰਜ਼ੀ ਜ਼ੋਰ ਲਾ ਵੀ ਉੱਥੇ ਹੀ ਰਹਿਣਗੇ ਇਹ।
ਹੂੰ ਹਾਂ ਹਾਂਜੀ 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 ਹਾਂ
ਪਰ ਮੈਂ ਕਹਿੰਦਾ ਵੀ ਆਪਣੀ ਜਿਹੜੀ ਪਾਰਟੀ ਸੀ ਅਸਲ, ਜਿਹੜੀ ਖੇਤਰੀ ਪਾਰਟੀ, ਇਹ ਅਕਾਲੀ ਦਲ ਸੀ, ਪਰ ਇਹਨਾਂ ਨੇ ਅਕਾਲੀ ਦਲ ਨੂੰ ਯਾਨੀ ਕਿ ਬਹੁਤ ਨੀਵੇਂ ਪੱਧਰ ਤੇ ਲਿਆਂਦਾ।
ਹਾਂ ਹਾਂਜੀ ਹਾਂਜੀ ਹਾਂ
ਮਹਾਰਾਜ ਕਿਰਪਾ ਕਰਨ ਵੀ ਆਪਣੇ ਸਾਰੀ ਜਿਹੜੀ ਪੰਜਾਬ ਦੀ ਸਿਆਸਤ ਹੈ ਜਿਹੜੀ ਇਕੱਠੀ ਹੋ ਜਾਵੇ, ਇੱਕ ਪਾਰਟੀ ਬਣਾ ਲੈਣ, ਇਹ ਵਧੀਆ ਰਹਿਣਗੇ, ਕਿਉਂਕਿ ਸਾਡੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ।
ਹਾਂ ਹਾਂ, ਇੱਕ ਵਾਰ ਜਿਸ ਨੇ ਪੰਥ ਨਾਲ ਪੰਗਾ ਲਿਆ, ਗੁਰੂ ਗ੍ਰੰਥ ਸਾਹਿਬ ਨਾਲ ਮਤਲਬ ਜਿਹਨੇ ਛੇੜਛਾੜ ਕੀਤੀ ਆ ਜਾਂ ਗੁਰੂ ਸਾਹਿਬ ਤੋਂ ਮੁਨਕਰ ਹੋਏ ਨੇ, ਮਹਾਰਾਜ ਕਹਿੰਦੇ ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਂਗੇ ਹਨਾ।
ਹੂੰ। ਤਾਂ ਘਾਹ ਕਰਾਏਗਾ।
ਤੇ ਮਹਾਰਾਜ ਦੀ ਹੁਣ ਇਹ ਹੋ ਰਿਹਾ ਵਾ ਕਿਵੇਂ, ਹੁਣ ਦੇਖੋ ਕਿੱਥੇ ਤੋਂ ਕਿੱਥੇ ਲਿਆ ਕੇ ਰੱਖਦਾ, ਹੁਣ ਤਰਲੇ ਮਿੰਨਤਾਂ ਕਰਦੇ ਫਿਰ ਰਹੇ ਨੇ ਵੀ ਬਣ ਜੇ ਹਨਾ।
ਹੂੰ। ਹਾਂ, ਸਹੀ ਗੱਲ ਹੈ, ਸਹੀ।
ਗੁਰੂ ਜੇ ਹੁਣ ਵੀ ਮਹਾਰਾਜ ਕਿਰਪਾ ਕਰੇ, ਜੇ ਹੁਣ ਵੀ ਪੰਥ ਦਾ ਸੋਚ ਲੈਣ ਨਾ, ਜੇ ਪੰਥ ਦਾ ਹੁਣ ਵੀ ਸੋਚ ਲੈਣ ਤਾਂ ਪੰਥ ਫੇਰ ਵੀ ਸ਼ਾਇਦ ਮਹਾਰਾਜ ਇਹਨਾਂ ਨੂੰ ਬਖਸ਼ ਲੇ। ਪਰ ਆਹ ਰਾਜਨੀਤੀਆਂ ਜਿਹੜੀਆਂ ਨੇ ਨਾ, ਆਹ ਬੰਦ ਕਰਕੇ ਪੰਥ ਦਾ ਵੀ ਕੁਝ ਸੋਚਿਆ ਜਾਵੇ।
ਪੰਥ ਦਾ ਜੇ ਇਹਨਾਂ ਨੇ ਪਹਿਲਾਂ ਹੀ ਅਸਲ 'ਚ ਨਾ ਪਤਾ ਕੀ ਗੱਲ ਹੈ, ਇਹਨਾਂ ਨੇ ਰਾਜਨੀਤੀ ਜਿਹੜੀ ਸੀ ਨਾ, ਇਹ ਪੈਰ ਦੀ ਜੁੱਤੀ ਸੀ, ਤੇ ਜਿਹੜਾ
ਹੂੰ
ਜਿਹੜਾ ਧਰਮ ਸੀ, ਇਹ ਸਿਰ ਦਾ ਤਾਜ ਸੀ।
ਸਾਹ ਸੀ।
ਇਹਨੇ ਸਿਰ ਦੇ ਤਾਜ ਨੂੰ ਇਹਨਾਂ ਨੇ ਪੈਰਾਂ 'ਚ ਲਿਆ ਕੇ ਰੱਖਤਾ ਹਨਾ। ਜੇ ਸਿਰ ਦੇ ਤਾਜ ਨੂੰ ਉੱਪਰ ਹੀ ਰੱਖਦੇ ਨਾ, ਇਹਨਾਂ ਨੇ ਪਰੋਖੇ ਕਰਤਾ ਯਾਨੀ ਕਿ ਧਰਮ।
ਰਾਜਨੀਤੀ ਉੱਤੇ ਕਰਤੀ ਤੇ ਮਤਲਬ ਪੰਥ ਥੱਲੇ ਕਰਤਾ।
ਹਾਂ, ਰਾਜਨੀਤੀ ਕਰੋ, ਆਪਾਂ ਨਹੀਂ ਕਹਿੰਦੇ ਰਾਜ, ਕਿਉਂਕਿ ਰਾਜ ਨਾਲ ਹੀ ਸਾਡਾ ਜਿਹੜਾ ਸਾਡੀ ਕੌਮ ਜਿਹੜੀ ਅੱਗੇ ਜਾ ਸਕਦੀ ਹੈ, ਜੇ ਰਾਜ ਹੈ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤਾਂ 40 ਸਾਲ ਰਾਜ ਕੀਤਾ ਸੀ, ਹਨਾ।
ਸਾਡਾ ਰਾਜ। ਉਹ ਜਿਹਾ ਰਾਜ, ਮਤਲਬ ਉਹ ਜਿਹਾ ਰਾਜ ਚਾਹੀਦਾ ਸਾਨੂੰ।
ਹਾਂ, ਉਹ ਜਿਹਾ ਰਾਜ ਜ਼ਰੂਰੀ ਹੈ।